ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣਾ ਮਕਾਨ ਬਣ ਕੇ ਜਮਾਂ ਐਂਡ ਰੈਡੀ ਹੋ ਗਿਆ। ਤੇ ਅੱਜ ਆਪ ਤੁਹਾਨੂੰ ਆਪਾਂ ਦੱਸਾਂਗੇ ਵੀ ਚੌਦਾਂ ਲੱਖ ਰੁਪਏ 'ਚ ਕਿੰਨੇ ਕਮਰੇ ਤਿਆਰ ਹੋਏ ਆ ਤੇ ਘਰ ਅੰਦਰੋਂ ਕਿਵੇਂ ਦਾ, ਤੇ ਸਾਰਾ ਘਰ ਦਿਖਾਵਾਂਗੇ, ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਆਜੋ ਫਿਰ। ਆਇਆ, ਹਵਾ ਬਹੁਤ ਚੱਲੀ ਜਾਂਦੀ ਹੈਗੀ, ਤਾਂ ਕਰਕੇ ਆਪਾਂ ਗੇਟ ਕਰ ਦਈਏ ਬੰਦ। ਆਇਆ, ਸਭ ਤੋਂ ਪਹਿਲਾਂ ਆ ਗਿਆ, ਸਭ ਤੋਂ ਪਹਿਲਾਂ ਮੈਂ ਫੋਨ ਤੋਂ ਦੇਖ ਕੇ ਲੰਬਾਈ ਤੇ ਚੌੜਾਈ ਦੱਸ ਦਈਏ ਘਰ ਦੀ ਆਪਾਂ। ਨਕਸ਼ਾ ਆਪਾਂ ਪਤਾ ਆਪਣਾ ਪਤਾ ਨਹੀਂ ਕਿੱਧਰ ਗਵਾਚ ਗਿਆ, ਤੇ ਇੱਧਰ ਉੱਧਰ ਰਸਤਾ ਹੋਊਗਾ, ਤਾਂ ਕਰਕੇ ਆਪਾਂ ਫੋਨ ਤੋਂ ਦੇਖ ਕੇ ਹੀ ਦੱਸ ਦਿੰਦੇ ਹਾਂ। ਜਿਹੜੀ ਘਰ ਦੀ ਹੈਗੀ ਹੈਗੀ ਚੌੜਾਈ ਐਸ ਲੋਟ, ਇਹ ਹੈਗੀ ਹੈਗੀ ਸਾਢੇ ਪੈਂਤੀ ਫੁੱਟ, ਯਾਨੀ ਕਿ ਪੈਂਤੀ ਫੁੱਟ ਤੇ ਛੇ ਇੰਚ। ਤੇ ਜਿਹੜੀ ਹੈਗੀ ਇਹਦੀ ਲੰਬਾਈ ਇਸ ਲੋਟ ਦੀ ਆ, ਤੇ ਹੈਗੀ ਆ ਪੰਤਾਲੀ ਪੁਆਇੰਟ ਪੰਤਾਲੀ ਫੁੱਟ ਤੇ ਨੌ ਇੰਚ ਜਿਹੜੀ ਉਹ ਲੰਬਾਈ ਹੈ, ਤੇ ਸਾਢੇ ਜਿਹੜੀ ਹੈਗਾ ਪੈਂਤੀ ਦਿਖਾ ਦਾਂਗੇ। ਮੇਨ ਲੱਗਿਆ ਹੋਇਆ, ਲੱਗਿਆ ਹੋਇਆ ਲਾਈਟ ਲੱਗੀ ਹੋਈ ਹੈ ਪੂਰੀ ਸਾਈਡ ਤੇ। ਉਧਰ ਸਾਹਮਣੇ ਆ ਗਈ ਜਿਹੜੀ ਉਹ ਕਿਚਨ ਦੀ ਵਿੰਡੋ ਆ ਗਈ ਬਾਹਰਲੇ ਪਾਸੇ। ਇੱਧਰ ਜਿਹੜਾ ਮੇਨ ਐਂਟਰੈਂਸ ਦਾ ਬਾਰ ਉਹ ਆ ਗਿਆ। ਤੇ ਹੁਣ ਆਪਾਂ ਪੋਰਚ ਦੀ ਲੰਬਾਈ ਤੇ ਚੌੜਾਈ ਦੱਸ ਦਈਏ। ਜਿਹੜੀ ਪੋਰਚ ਦੀ ਲੰਬਾਈ ਹੈਗੀ ਉਹ ਐਸ ਲੋਟ ਜਾਣੀ ਕਿ ਇੱਧਰੋਂ ਦਿਖਾ, ਜਿਹੜੀ ਪੋਰਚ ਦੀ ਐਸ ਲੋਟ ਲੰਬਾਈ ਹੈ ਇਹ ਹੈਗੀ ਹੈਗੀ ਬਾਰਾਂ ਫੁੱਟ ਤੇ ਨੌ ਇੰਚ। ਤੇ ਇੱਧਰੋਂ ਜਿਹੜੀ ਪੋਰਚ ਦੀ ਸਾਹਮਣੇ ਆ ਗਈ ਵਾਲੇ ਪਾਸੇ ਜਿਹੜੀ ਤੇ ਜਿਹੜੀ ਸੋਲਾਂ ਫੁੱਟ ਤੇ ਸਾਢੇ ਚਾਰ ਇੰਚ ਆ। ਤੇ ਉਧਰ ਟੂਟੀ ਵੀ ਆ ਗਈ, ਆਪਾਂ ਟੂਟੀ ਵੀ ਆਪਣੀ ਡਿਊਟੀ ਸੀਗੀ, ਉਹ ਆਪਾਂ ਉਹ ਕੱਟ ਗਈ। ਤੇ ਵੀਡੀਓ ਨੂੰ ਰੋਕਦੇ ਹਾਂ, ਫਿਰ ਆਪਾਂ ਇੱਥੋਂ ਸ਼ੁਰੂ ਕਰਾਂਗੇ। ਹਾਂਜੀ, ਵਿੱਚ ਦੀ ਟੂਟੀ ਆ ਗਈ ਸੀਗੀ ਤੇ ਟੂਟੀ ਵਾਲੀ ਪਾਈਪ ਆਪਾਂ ਲਾਤੀ ਹੈ। ਤੇ ਹੁਣ ਆਪਾਂ ਵੀਡੀਓ ਨੂੰ ਉੱਥੇ ਹੀ ਦੁਬਾਰਾ ਸਟਾਰਟ ਕਰਦੇ ਹਾਂ। ਪੋਰਚ ਦਾ ਆਪਾਂ ਦੱਸਤਾ ਸੀਗਾ, ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਅੱਛਾ ਹਾਂ, ਇੱਧਰਲੇ ਪਾਸੇ ਆ ਗਿਆ ਆਹ ਡਰਾਇੰਗ ਰੂਮ ਦਾ ਬਾਹਰ ਆ ਗਿਆ ਬਾਹਰਲੇ ਪਾਸੇ। ਇੱਧਰ ਦੀ ਕੋਈ ਗੈਸਟ ਆਉਂਦਾ, ਇੱਧਰ ਦੀ ਜਾ ਸਕਦੇ ਆ। ਉਹ ਮੇਨ ਐਂਟਰੀ ਹੈ ਜਿਹੜੀ, ਉਹ ਦਰਵਾਜ਼ਾ ਜਿਹੜਾ ਉਹ ਇੱਧਰ। ਇੱਥੇ ਥੋੜਾ ਜਿਹਾ ਡਿਜ਼ਾਈਨ ਬਣਾਇਆ ਹੋਇਆ ਆਹ ਵਿੱਚ ਨੂੰ ਵਾਢੇ ਰੱਖ ਕੇ। ਇੱਥੇ ਆਹ ਟਾਇਲ ਲਾ ਦਿੱਤੀ ਸੀਗੀ ਆਪਾਂ, ਤੇ ਉੱਥੇ ਲਾਈਟਾਂ ਲੱਗੀਆਂ ਹੋਈਆਂ ਸਾਰੀਆਂ। ਤੇ ਇੱਧਰ ਆ ਗਿਆ ਜਿਹੜਾ ਉਹ ਮੇਨ ਸਪਲਾਈ ਦਾ ਉਹ ਬੋਰਡ ਆ ਗਿਆ, ਇੱਥੇ ਮੇਨ ਸਵਿਚ ਲੱਗੀ ਹੋਈ ਆ, ਚੇਂਜਰ ਲੱਗਿਆ ਹੋਇਆ। ਤੇ ਹੁਣ ਆਪਾਂ ਚੱਲਦੇ ਆਂਗੇ ਅੰਦਰ।
ਤੇ ਸਭ ਤੋਂ ਪਹਿਲਾਂ ਇੱਧਰਲੇ ਪਾਸੇ ਆ ਗਈ ਰਸੋਈ। ਰਸੋਈ ਦਿਖਾ ਦੇ ਵੀ ਕਿਵੇਂ ਤਿਆਰ ਹੋਈ ਹੈ। ਸਾਰਾ ਸਮਾਨ ਸਮੂਨ ਆਪਾਂ ਰੱਖਤਾ ਸੀਗਾ। ਤੇ ਰਸੋਈ ਦੀ ਜਿਹੜੀ ਚੌੜਾਈ ਹੈਗੀ ਉਹ ਨੌ ਨੌ ਫੁੱਟ ਤੇ ਨੌ ਇੰਚ ਹੈ, ਤੇ ਜਿਹੜੀ ਐਸ ਲੋਟ ਚੌੜਾਈ ਹੈ ਉਹ ਦਸ ਫੁੱਟ ਤੇ ਸਾਢੇ ਸੱਤ ਇੰਚ ਹੈ ਜਿਹੜੀ ਉਹ ਰਸੋਈ ਆ ਗਈ। ਬਾਹਰ ਓਪਨ ਹੀ ਹੁੰਦਾ, ਦਰਵਾਜ਼ਾ ਜਿਹੜਾ ਉਹ ਓਪਨ ਹੀ ਹੁੰਦਾ ਗਾ। ਅੱਜ ਕੱਲ੍ਹ ਜਿਵੇਂ ਚੱਲਦੇ ਆ ਨਕਸ਼ੇ ਦੇ ਅਕੋਰਡਿੰਗ ਉਹ ਵੀ ਆਪਾਂ ਤਿਆਰ ਕੀਤਾ। ਤੇ ਬਾਕੀ ਹੁਣ ਆਪਾਂ ਗਾਹਾਂ ਚੱਲਦੇ ਆ। ਇੱਧਰ ਰਸੋਈ ਦੇ ਨਾਲ ਆ ਗਿਆ ਇੱਧਰਲੇ ਪਾਸੇ ਜਿਹੜਾ ਬੈੱਡਰੂਮ ਆ, ਜਿਹੜਾ ਇਹ ਵੱਡਾ ਬੈੱਡਰੂਮ ਹੈਗਾ, ਜਿਹੜਾ ਇਹ ਘਰ 'ਚ ਵੱਡਾ ਬੈੱਡਰੂਮ ਇਹੀ ਆ। ਤੇ ਇੱਥੇ ਏਸੀ ਊਸੀ ਲੱਗਿਆ ਹੋਇਆ ਆਪਾਂ। ਤੇ ਇਹਦੀ ਆਪਾਂ ਚੌੜਾਈ ਦੱਸ ਦਿੰਦੇ ਹਾਂ। ਇਹ ਹੈਗਾ, ਹਾਂ ਇਹ ਤਾਂ ਮੈਨੂੰ ਹੀ ਯਾਦ ਆ, ਪੰਦਰਾਂ ਬਾਏ ਪੰਦਰਾਂ ਲੰਬਾਈ ਹੈ ਤੇ ਗਿਆਰਾਂ ਚੌੜਾਈ ਹੈ ਇਹਦੀ। ਤੇ ਇਹ ਬੈੱਡਰੂਮ ਹੈਗਾ। ਤੇ ਪਰਦੇ ਪੁਰਦੇ ਆਪਾਂ ਐਨ ਪਾਏ ਵੇ ਹੈਗੇ। ਤੇ ਇੱਧਰ ਬੈੱਡਰੂਮ ਦੇ ਨਾਲ ਆ ਗਿਆ ਸਟੋਰ। ਜਿਹੜਾ ਸਟੋਰ ਆ ਇਹ ਗਿਆਰਾਂ ਬਾਏ ਗਿਆਰਾਂ ਦਾ ਐਨ ਇੱਕ ਪੜਛੱਤਾ ਬਣਾਇਆ ਹੋਇਆ ਆਪਾਂ, ਵਾਧੂ ਘਾਟੂ ਸਮਾਨ ਆ ਜਿਹੜਾ ਉਹ ਉੱਤੇ ਰੱਖ ਸਕਦੇ ਆ ਤੇ ਦੋ ਪੇਟੀਆਂ ਆਰਾਮ ਨਾਲ ਟਿਕ ਗਈਆਂ। ਤੇ ਬਾਕੀ ਹਜੇ ਵੀ ਥਾਂ ਇੰਨੀ ਕੁ ਪਈ ਹੈਗੀ, ਤੁਸੀਂ ਦੇਖ ਸਕਦੇ ਆ ਵੀਡੀਓ 'ਚ। ਤੇ ਉਸ ਤੋਂ ਬਾਅਦ ਇੱਕ ਜਿਹੜਾ ਹੋਰ ਬੈੱਡਰੂਮ ਆ ਉਹ ਥੋੜ੍ਹਾ ਜਿਹਾ ਛੋਟਾ ਹੈਗਾ, ਤੇ ਇਹ ਹੈਗਾ ਗਾ ਤੇਰਾਂ ਬਾਏ ਗਿਆਰਾਂ ਦਾ, ਯਾਨੀ ਕਿ ਇੱਥੋਂ ਤੱਕ ਦਿਖਾ ਦੇ, ਜਿਹੜੇ ਇੱਥੋਂ ਤੱਕ ਆ, ਇੱਥੋਂ ਤੱਕ ਇੱਥੋਂ ਤੱਕ ਗਿਆਰਾਂ ਬਾਏ ਗਿਆਰਾਂ ਦਾ ਹੀ ਹੈ। ਤੇ ਜਿਹੜਾ ਇੱਧਰ ਆ, ਜਿੱਥੇ ਅਲਮਾਰੀ ਪਈ ਹੈਗੀ, ਇੱਥੇ ਇਹ ਕੱਪ ਬੋਰਡ ਵਾਸਤੇ ਜਗ੍ਹਾ ਛੱਡੀ ਆ। ਇਹ ਐਸ ਲੋਟ ਲੰਬਾਈ ਤੇਰਾਂ ਫੁੱਟ ਆ ਤੇ ਐਸ ਲੋਟ ਹੈਗੀ ਹੈਗੀ ਗਿਆਰਾਂ ਫੁੱਟ ਹੀ ਹੈਗੀ। ਤੇ ਇੱਧਰ ਚੜ੍ਹੀਆਂ ਹੋਈਆਂ ਪੌੜੀਆਂ ਆਪਾਂ ਤਾਂ ਜਾ ਕੇ ਵੀ ਦਿਖਾਵਾਂਗੇ, ਪਹਿਲਾਂ ਆਪਾਂ ਡਰਾਇੰਗ ਰੂਮ ਬਾਰੇ ਦੱਸ ਦਈਏ। ਤੇ ਇਹ ਹੈਗਾ ਡਰਾਇੰਗ ਰੂਮ ਜਿਹੜਾ, ਇਹ ਵੀ ਆਪਾਂ ਥੋੜ੍ਹਾ ਜਿਹਾ ਨਕਸ਼ੇ ਤੋਂ ਦੇਖ ਲਈਏ ਲੰਬਾਈ ਚੌੜਾਈ ਕਿੰਨੀ ਹੈਗੀ। ਹਾਂ, ਐਸ ਲੋਟ ਹੈਗਾ ਤੇਰਾਂ ਫੁੱਟ ਤੇ ਐਸ ਲੋਟ ਬਾਰਾਂ ਫੁੱਟ ਆ। ਤੇ ਇਹ ਆ ਆਪਣਾ ਡਰਾਇੰਗ ਰੂਮ। ਤੇ ਇੱਧਰ ਆ ਗਿਆ ਬਾਥਰੂਮ, ਇੱਥੇ ਲਾਇਆ ਹੋਇਆ ਆਪਾਂ ਵਾਸ਼ ਬੇਸਿਨ, ਠੀਕ ਹੈ। ਤੇ ਇਸ ਤਰ੍ਹਾਂ ਦੀ ਆਪਾਂ ਜਿਹੜੀ ਉਹ ਟਾਇਲ ਲਾਈ ਵੀ ਹੈਗੀ ਤੇ ਫਲੱਸ਼ ਸੀਟ ਲਾਈ ਵੀ ਹੈ। ਤੇ ਬਾਕੀ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆਪਣਾ ਧਰਿਆ ਹੋਇਆ ਪੌੜੀਆਂ ਦੇ ਥੱਲੇ ਆਪਾਂ ਧਰਤਾ ਪ੍ਰੈਸ ਟੇਬਲ, ਇੱਥੇ ਥੋੜ੍ਹੀ ਜਿਹੀ ਜਗ੍ਹਾ ਬਚੀ ਸੀਗੀ ਤੇ ਇਹ ਆਪਾਂ ਥਾਂ ਨੂੰ ਵਰਤ ਲਿਆ ਚੰਗੀ ਤਰ੍ਹਾਂ ਤੇ ਇੱਥੇ ਆਪਾਂ ਪ੍ਰੈਸ ਟੇਬਲ ਧਰਤਾ। ਤੇ ਪੌੜੀਆਂ ਜਿਹੜੀਆਂ ਉਹ ਆਪਾਂ ਜੈਡ ਟਾਈਪ ਪੌੜੀਆਂ ਬਣੀਆਂ ਹੋਈਆਂ, ਇਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਸੋਹਣੀਆਂ ਲੱਗਦੀਆਂ ਤੇ ਜਿਹੜੀਆਂ ਦੂਜੀਆਂ ਪੌੜੀਆਂ ਹੁੰਦੀਆਂ ਉਹ ਥੋੜ੍ਹੀਆਂ ਜਿਹੀਆਂ ਭਾਰੀਆਂ ਜਿਹੀਆਂ ਜ਼ਿਆਦਾ ਬਣ ਜਾਂਦੀਆਂ, ਯਾਨੀ ਕਿ ਆਹ ਜਿਵੇਂ ਇੱਥੋਂ ਤੱਕ ਬਣੀ ਵੀ ਆ, ਦੂਜੀ ਪੌੜੀ ਹੁੰਦੀ ਉਹਨੇ ਇੰਨਾ ਥਾਂ ਹੋਰ ਰੋਕ ਲੈਣਾ ਸੀਗਾ, ਆਹ ਆਹ ਖੱਡੇ ਜਿਹੀ ਨਹੀਂ ਬਣਨੀ ਸੀ। ਊਂ ਵੀ ਇਹ ਦੇਖਣ 'ਚ ਵਧੀਆ ਲੱਗਦੀਆਂ। ਤੇ ਥੱਲੇ ਆਪਾਂ ਉਧਰ ਵੀ ਥੋੜ੍ਹਾ ਜਿਹਾ ਥਾਂ ਬਚਦਾ ਸੀਗਾ, ਉਧਰ ਆਪਾਂ ਧਰਤਾ ਜਿਹੜਾ ਇਨਵਰਟਰ, ਇਨਵਰਟਰ ਧਰਤਾ ਉੱਥੇ ਆਪਾਂ। ਤੇ ਲੌਬੀ 'ਚ ਹੁਣ ਆਪਾਂ ਖੜ੍ਹੇ ਹੀ ਹੈਗੇ, ਲੌਬੀ ਵਧੀਆ ਤਿੰਨ ਬੰਦੇ ਤਾਂ ਵਧੀਆ ਆਰਾਮ ਨਾਲ ਰਹਿ ਸਕਦੇ ਆ, ਫਿਰ ਪਾਸੇ ਪਾਸੇ ਲਾਂਘਾ ਵੀ ਬਚ ਜੂਗਾ। ਜਿਹੜਾ ਇਹਦੀ ਹੈਗੀ ਹੈਗੀ ਜਿਹੜੀ ਐਸ ਲੋਟ ਆ, ਜਿਹੜੀ ਲੰਬਾਈ ਹੈਗੀ ਉਹ ਹੈਗੀ ਹੈਗੀ ਬਾਈ ਫੁੱਟ ਤੇ ਸਾਢੇ ਸੱਤ ਇੰਚ ਆ ਜਿਹੜੀ ਉਹ ਲੰਬਾਈ ਹੈਗੀ ਲੌਬੀ ਦੀ, ਤੇ ਜਿਹੜੀ ਚੌੜਾਈ ਹੈ ਉਹ ਹੈਗੀ ਹੈਗੀ ਚੌਦਾਂ ਫੁੱਟ, ਚੌਦਾਂ ਫੁੱਟ ਜਿਹੜੀ ਲੌਬੀ ਦੀ ਚੌੜਾਈ ਹੈਗੀ। ਤੇ ਹੁਣ ਆਪਾਂ ਚੱਲਦੇ ਆਂਗੇ ਤਾਂ ਇਹ ਆ ਗਈ ਆਪਣੀ ਮਾਮਤੀ, ਬਾਹਰੋਂ ਵੀ ਦਿਖਾ ਦਿੰਦੇ ਹਾਂ ਆਪਾਂ ਥੋੜ੍ਹੀ, ਇੱਧਰੋਂ ਦਿਖਾ ਦੇ, ਇੱਧਰਲੇ ਪਾਸੇ, ਮੂਹਰਲੇ ਪਾਸੇ। ਇਹ ਆ ਗਈ ਆਪਣੀ ਮਾਮਤੀ ਆ, ਥੋੜ੍ਹਾ ਜਿਹਾ ਮੂਹਰੇ ਵਿੰਡੋ ਤੇ ਥੋੜ੍ਹਾ ਜਿਹਾ ਡਿਜ਼ਾਈਨ ਬਣਿਆ ਹੋਇਆ। ਇੱਧਰ ਆਪਾਂ ਨਾਲ ਦੀ ਨਾਲ ਹੀ ਇੱਧਰ ਆਪਾਂ ਟੈਂਕੀ ਧਰਤੀ ਹੈਗੀ, ਪਾਣੀ ਦੀ ਸਪਲਾਈ ਵੀ ਆਪਾਂ ਚਲਾਤੀ, ਇਹ ਹਜੇ ਦੋ ਕੁ ਦਿਨ ਹੋਇਆ ਤਾਂ ਹੀ ਸਪਲਾਈ ਵੀ ਚਲਾਈ ਹੈਗੀ। ਤੇ ਬਾਕੀ ਪਾਸੇ ਪਾਸੇ ਵਾਲਾ ਦੂਜਾ ਵਧੀਆ ਤੇ ਹਵਾ ਵਧੀਆ ਠੰਡੀ ਠੰਡੀ ਆਉਂਦੀ ਹੈ ਤੇ ਤੱਤੀ ਤੱਤੀ ਵੀ ਆਉਂਦੀ ਹੈ, ਤੱਤੀ ਗਰਮੀ 'ਚ ਆਉਂਦੀ ਹੈ ਤੇ ਠੰਡੀ ਸਿਆਲ 'ਚ ਆਉਂਦੀ ਹੈ। ਹੁਣ ਆਪਾਂ ਵਾਪਸ ਚੱਲਦੇ ਹਾਂ, ਜਿਹੜੀ ਕੋਈ ਚੀਜ਼ ਹੁਣ ਆਪਾਂ ਥੋੜ੍ਹੇ ਜਿਹੇ ਦਰਵਾਜ਼ੇ ਦਰਵਾਜ਼ਿਆਂ ਬਾਰੇ ਦੱਸ ਦਈਏ। ਹਾਂ, ਜਿਹੜੇ ਦਰਵਾਜ਼ੇ ਆ ਇਹ ਆਪਾਂ ਘਰੇ ਹੀ ਤਿਆਰ ਕਰਵਾਏ ਹੈਗੇ ਆਪ ਮਿਸਤਰੀ ਤੋਂ। ਤੇ ਲੱਕੜ ਆਪਾਂ ਜਿਹੜੀ ਵਰਤੀ ਆ ਉਹ ਜੰਬੂ ਕੈਲ ਤੇ ਪੜਤਲ ਆਪਾਂ ਜਿਹੜੀ ਉਹ ਲੱਕੜ ਵਰਤੀ ਹੈਗੀ, ਤੇ ਸਰਮਾਇਕਾ ਵੀ ਆਪਾਂ ਇੱਕ ਨੰਬਰ ਹੀ ਵਰਤਿਆ। ਤੇ ਬਾਕੀ ਆਪਣੇ ਵੱਲੋਂ ਆਪਾਂ ਕੋਈ ਕੋਸ਼ਿਸ਼ ਪੂਰੀ ਕੋਸ਼ਿਸ਼ ਕੀਤੀ ਹੈ ਕਿ ਕੋਈ ਕਮੀ ਨਹੀਂ ਛੱਡੀ ਆਪਾਂ ਦਰਵਾਜ਼ੇ ਤਿਆਰ ਕਰਨ 'ਚ। ਤੇ ਦਰਵਾਜ਼ੇ ਤੁਸੀਂ ਵੇਖ ਹੀ ਸਕਦੇ ਹੈਗੇ। ਤੇ ਜਿਹੜਾ ਸ਼ੀਸ਼ਾ ਉਹ ਆਪਾਂ ਵਾਈਟ ਹੀ ਸ਼ੀਸ਼ਾ ਵਰਤਿਆ, ਕੋਈ ਆਪਾਂ ਜਿਹੜਾ ਬਲੈਕ ਸ਼ੀਸ਼ਾ ਉਹ ਨਹੀਂ ਵਰਤਿਆ ਗਾ ਆਪਾਂ। ਤੇ ਮੂਹਰੇ ਇੰਨਾ ਆਪਣੇ ਵਿਹੜਾ ਬਚ ਗਿਆ। ਜਿਹੜਾ ਆਪਣਾ ਇਹ ਥਾਂ ਹੈਗਾ ਇਹ ਹੈਗਾ ਗਾ ਇੱਕੀ ਮਰਲੇ ਥਾਂ ਦੇ ਹੈਗੇ, ਇੱਕ ਕਨਾਲ ਤੋਂ ਇੱਕ ਮਰਲਾ ਜਿਹੜਾ ਉੱਤੇ ਆ ਉਹ ਇਹ ਆਪਣੇ ਜਿਹੜੇ ਥਾਂ ਥਾਂ ਦਾ ਜਿੱਥੇ ਆਪਣਾ ਮਕਾਨ ਬਣਿਆ ਹੋਇਆ। ਤੇ ਮੂਹਰਲੇ ਪਾਸੋਂ ਦਿਖਾ ਦੇ ਮਕਾਨ। ਤੇ ਇਹ ਜਿਹੜਾ ਮੂਹਰ ਫਰੰਟ ਦਾ ਡਿਜ਼ਾਈਨ ਸੀਗਾ, ਇੱਧਰਲੇ ਪਾਸੇ ਉਹ ਥੋੜ੍ਹੇ ਜਿਹੇ ਸਾਤੇ ਜਿਹੇ ਬਣੇ ਵੇ ਹੈਗੇ, ਥੋੜ੍ਹੇ ਚਾਰ ਸਾਤੇ ਜਿਹੇ ਬਣੇ ਵੇ ਆ ਤੇ ਉਧਰਲੇ ਪਾਸੇ ਕੱਖ ਜਿਹਾ ਬਣਿਆ ਹੋਇਆ। ਤੇ ਆਹ ਡਰਾਇੰਗ ਰੂਮ ਦੇ ਜਿਹੜਾ ਉੱਤੇ ਇਹ ਥੋੜ੍ਹਾ ਜਿਹਾ ਉਹ ਬਣਿਆ ਹੋਇਆ ਛਤੜਾ ਜਿਹਾ ਟਾਈਪ, ਉਹ ਤਾਂ ਆਪਾਂ ਕਹਿ ਸਕਦੇ ਹਾਂ। ਤੇ ਮੂਹਰੇ ਮੋਲਡਿੰਗ ਬਣੀ ਵੀ ਹੈ। ਆਹ ਮੋਲਡਿੰਗ ਜਿਹੜੀ ਇਹ ਬੱਜਰੀ ਦੀ ਮੋਲਡਿੰਗ ਆ, ਇੱਧਰਲੇ ਪਾਸੇ ਵੀ ਆਹ ਮੋਲਡਿੰਗ ਬੱਜਰੀ ਦੀ ਮੋਲਡਿੰਗ ਆ। ਤੇ ਜਿਹੜੀ ਉਹ ਉੱਪਰ ਮੋਲਡਿੰਗ ਬਣੀ ਵੀ ਆ ਉਹ ਸਾਤਿਆਂ ਦੇ ਉੱਪਰ, ਤੇ ਉਹ ਮੋਲਡਿੰਗ ਜਿਹੜੀ ਉਹ ਟਾਈਲਾਂ ਦੀ ਮੋਲਡਿੰਗ ਆ, ਉਹ ਟਾਈਲਾਂ ਨਾਲ ਮੋਲਡਿੰਗ ਬਣਾਈ ਵੀ ਆ। ਤੇ ਇੱਕ ਇੱਕ ਟਾਇਲ ਜਿਹੜੀ ਉਹ ਉੱਤੇ ਲਾਈ ਵੀ ਜਾਣੀ। ਇਹ ਜਿਹੜੀ ਪਾਸੇ ਤੇ ਟਾਕਾ ਜਿਹੜਾ ਬਣਿਆ ਹੋਇਆ ਇਹ ਟਾਇਲ ਦਾ ਟਾਕਾ, ਤੇ ਦੋ ਗਰਿੱਲਾਂ ਲਾਈਆਂ ਵਾਂਗਾ ਆਪਾਂ, ਇਹ ਲੋਹੇ ਦੀਆਂ। ਬਾਕੀ ਸਾਰੇ ਪਾਸੇ ਆਪਾਂ ਥਾਂ ਤੇ ਚਾਰੇ ਪਾਸੇ ਗਰਿੱਲ ਲਾ ਦਿੱਤੀ। ਤੇ ਜਿਹੜਾ ਰਸਤਾ ਪਿੱਛੇ ਜਾਣ ਨੂੰ ਦਿੱਤਾ ਬਚਿਆ ਹੈਗਾ, ਇਹ ਸਾਢੇ ਨੌ ਫੁੱਟ ਦਾ ਰਸਤਾ ਬਚਿਆ। ਤੇ ਬਾਕੀ ਜਿਹੜਾ ਇਹ ਆਪਣੇ ਚੌਦਾਂ ਲੱਖ ਰੁਪਈਆ ਲੱਗ ਗਿਆ ਤਿਆਰ ਹੋਣ ਤੇ। ਤੇ ਜਿਹੜੀਆਂ ਉਹ ਜਿਹੜੀਆਂ ਬੈੱਡਰੂਮਾਂ ਦੀਆਂ ਜਿਹੜੀਆਂ ਵਿੰਡੋ ਆ ਉਹ ਪਿਛਲੇ ਪਾਸੇ ਛੱਡੀਆਂ, ਜਦੋਂ ਆਪਾਂ ਪਰਦੇ ਪਾਸੇ ਕਰਦੇ ਹਾਂ ਚਾਨਣ ਪੂਰਾ ਜਾਂਦਾ ਅੰਦਰ। ਤੇ ਆਹ ਰੋਸ਼ਨਦਾਨ, ਇਹ ਸਟੋਰ ਦਾ ਰੋਸ਼ਨਦਾਨ ਆਪਾਂ ਛੋਟਾ ਛੱਡਿਆ ਹੈਗਾ ਕਿਉਂਕਿ ਇੱਥੇ ਕੋਈ ਬਾਹਲੀ ਲੋੜ ਨਹੀਂ ਪੈਂਦੀ। ਤੇ ਇੱਧਰ ਬਾਰੀਆਂ ਦਾ ਸਾਈਜ਼ ਦੋਨਾਂ ਦੇ ਬੈੱਡਰੂਮਾਂ ਦਾ ਇੱਕ ਹੀ ਹੈਗਾ। ਤੇ ਇੱਧਰ ਆਪਾਂ ਤਿੰਨ ਫੁੱਟ ਥਾਂ ਛੱਡਤਾ ਇੱਧਰ। ਸਾਂਝੀ ਕੰਧ 'ਤੇ ਆਪਾਂ ਜਿਹੜਾ ਉਹ ਲੈਂਟਰ ਨਹੀਂ ਪਾਇਆ ਹੈਗਾ, ਆਪਦੀਆਂ ਕੰਧਾਂ ਕੱਢੀਆਂ। ਤੇ ਹੁਣ ਕੈਮਰਾਮੈਨ ਨੂੰ ਟੱਪਣਾ ਥੋੜ੍ਹਾ ਜਿਹਾ ਔਖਾ ਹੋ ਗਿਆ। ਬਾਕੀ ਇਹੀ ਸੀਗੀ ਜਾਣਕਾਰੀ ਆਪਣੀ। ਤੇ ਟਾਇਲ ਟੂਲ ਟਾਇਲ ਆਪਾਂ ਲਾਈ ਵੀ ਹੈਗੀ, ਟਾਇਲ ਲਾਈ ਆਪਾਂ, ਪੱਥਰ ਨਹੀਂ ਲਾਇਆ ਆਪਾਂ। ਤੇ ਬਾਕੀ ਚੌਦਾਂ ਲੱਖ 'ਚ ਜਿਹੜਾ ਉਹ ਆਪਣਾ ਇਹ ਮਕਾਨ ਆ ਅੰਦਰਲਾ ਅੰਦਰਲਾ ਇਹ ਬਣ ਕੇ ਤਿਆਰ ਹੋਇਆ ਹੈਗਾ। ਤੇ ਜਿਹੜਾ ਆਹ ਜਿਹੜੇ ਵਲਗਣ ਤੇ ਉਹ ਪਿਛਲਾ ਬਰਾਂਡਾ ਹੈਗਾ ਉਹ ਪੈਸੇ ਅੱਡ ਲੱਗਿਆ ਹੈਗੇ, ਟੋਟਲ ਅਠਾਰਾਂ ਲੱਖ ਰੁਪਈਆ ਲੱਗਿਆ ਹੈਗਾ ਬਿਨਾਂ ਥਾਂ ਤੋਂ। ਤੇ ਥਾਂ ਦਾ ਥਾਂ ਦਾ ਨੌ ਲੱਖ ਰੁਪਈਆ ਥਾਂ ਦਾ ਉਹ ਅੱਡ ਹੈਗਾ। ਤੇ ਲਾ ਲਿਓ ਹਿਸਾਬ ਕਿੰਨੇ ਪੈਸੇ ਲੱਗ ਗਏ। ਤੇ ਬਾਕੀ ਗੇਟ ਆਪਣੇ ਫਾਈਬਰ ਵਾਲਾ ਬਣਾਇਆ ਆਪਾਂ। ਤੇ ਇਹੀ ਜਿਹੜੀ ਉਹ ਬਸ ਆਪਣੀ ਅੱਜ ਅੱਜ ਦੀ ਲਾਸਟ ਵੀਡੀਓ ਸੀਗੀ ਘਰ 'ਤੇ। ਤੇ ਹੁਣ ਆਪਾਂ ਹੋਰ ਕੋਈ ਵੀਡੀਓ ਬਣਾਇਆ ਕਰਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕਮੈਂਟ ਕਰਕੇ ਐਂ ਵੀ ਜ਼ਰੂਰ ਦੱਸਿਓ ਵੀ ਆਪਣਾ ਜਿਹੜਾ ਉਹ ਮਕਾਨ ਆ ਕਿਵੇਂ ਤਿਆਰ ਹੋਇਆ ਹੈਗਾ।
ਵੀ ਇੰਨੇ ਪੈਸਿਆਂ 'ਚ ਮਕਾਨ ਕਿਵੇਂ ਤਿਆਰ ਹੋਇਆ। ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਮੈਂ ਪਿਛਲੀ ਵੀਡੀਓ 'ਚ ਐਂ ਕਿਹਾ ਸੀ ਵੀ ਜਿਹਨੇ ਨਕਸ਼ਾ ਲੈਣਾ ਹੋਇਆ ਉਹ ਜ਼ਰੂਰ ਦੱਸਿਓ, ਤੇ ਉਹ ਕਈ ਬੰਦੇ ਵਿੱਚ ਆਖੀ ਜਾਂਦੇ ਆ ਵੀ ਨਕਸ਼ਾ ਕਿਵੇਂ ਅਸੀਂ ਲਈਏ। ਤੇ ਉਹਦੇ ਵਾਸਤੇ ਆਪਣਾ ਜਿਹੜਾ ਨੰਬਰ ਹੈਗਾ WhatsApp number ਸੱਤ ਸੌ ਪਚਾਨਵੇਂ ਚੌਂਤੀ ਜ਼ੀਰੋ ਇਕਵੰਜਾ, ਸੱਤ ਸੌ ਪੂਰਾ ਪਚਾਨਵੇਂ ਚੌਂਤੀ ਜ਼ੀਰੋ ਇਕਵੰਜਾ, seven double zero nine five three four zero five one. ਤੇ ਉਹਦੇ ਤੇ ਤੁਸੀਂ ਮੈਸੇਜ ਕਰ ਦਿਓ, ਆਪਾਂ ਪੀ ਡੀ ਐਫ ਸੈਂਡ ਕਰ ਦਾਂਗੇ ਤੇ ਤੁਸੀਂ ਪ੍ਰਿੰਟ ਕਢਾ ਲੈਣਾ। ਤੇ ਜੇ ਤੁਸੀਂ ਨਕਸ਼ਾ ਨਹੀਂ ਬਣਵਾਉਣਾ ਤੇ ਇਹ ਨਕਸ਼ਾ ਹੀ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਇਹ ਨਕਸ਼ੇ 'ਤੇ ਵੀ ਮਕਾਨ ਬਣਾ ਸਕਦੇ ਆ। ਇਹ ਨਕਸ਼ਾ ਜਿਹੜਾ ਉਹ ਚੌਰਸ ਹੈਗਾ ਚਾਰੇ ਪਾਸੇ, ਜਿੱਥੇ ਕਿਤੇ ਸੱਤ ਅੱਠ ਮਰਲੇ ਥਾਂ ਦੇ ਪਏ ਹੈਗੇ, ਉੱਥੇ ਇਹ ਨਕਸ਼ਾ ਜਿਹੜਾ ਉਹ ਆਸਾਨੀ ਨਾਲ ਫਿੱਟ ਹੋ ਜਾਊਗਾ। ਤੇ ਕੋਈ ਹੋਰ ਵੀ ਵੀਹ ਪੱਚੀ ਹਜ਼ਾਰ ਹੋਰ ਨਕਸ਼ੇ 'ਤੇ ਲਾਉਣ ਦੀ ਲੋੜ ਨਹੀਂ ਹੈਗੀ, ਆਪਾਂ ਨਕਸ਼ਾ ਫ੍ਰੀ 'ਚ ਦੇ ਦਿਆਂਗੇ। ਤੇ ਮੈਸੇਜ ਕਰ ਲਿਓ ਨੰਬਰ 'ਤੇ, ਨੰਬਰ ਆਪਾਂ ਦੱਸ ਹੀ ਦਿੱਤਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣਾ ਮਕਾਨ ਕਿਵੇਂ ਤਿਆਰ ਹੋਇਆ। ਤੇ ਆਪਣੇ ਮਕਾਨ ਦੀ ਅੱਜ ਦੀ ਲਾਸਟ ਵੀਡੀਓ ਹੈ। ਤੇ ਪਿਛਲੀਆਂ ਵੀਡੀਓ ਨੂੰ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਅੱਜ ਦੀ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।